ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਜਿੰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਆਓ ਨਾਰੇ ਦੋ, ਕੋਈ ਤਾਂ ਵੇਖੀ ਜਾਂਦੇ ਆ। ਹਾਜ਼ਰ ਫੜ ਬੈਕ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ।
ਪਿਆਰ ਨਾਲ ਆ ਜਾਓ, ਪਿਆਰ ਨਾਲ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੱਲ ਸੁਣ ਲਓ ਮੇਰੀ, ਸਾਰੇ ਜਣੇ ਗੱਲ ਸੁਣ ਲਓ। ਨਹੀਂ ਨਹੀਂ, ਮਾਈਕ ਦੀ ਲੋੜ ਨਹੀਂ। ਸਾਰੇ ਜਣੇ ਗੱਲ ਸੁਣ ਲਓ, ਧਿਆਨ ਨਾਲ ਇੱਧਰ ਆ ਜਾਓ। ਸਿੱਧੀ ਜਿਹੀ ਗੱਲ ਆ, ਸਿੱਧੀ ਜਿਹੀ ਗੱਲ ਆ ਵੀ ਆਪਣਾ ਫੈਸਲਾ 3 ਵਜੇ ਤੱਕ ਰੋਕਣ ਦਾ ਸੀ, ਸਰਕਾਰ ਦਾ ਫੈਸਲਾ ਗ੍ਰਿਫਤਾਰ ਕਰਨ ਦਾ। ਜੇ ਤਾਂ ਗ੍ਰਿਫਤਾਰ ਹੋਣਾ, ਜੇ ਤਾਂ ਗ੍ਰਿਫਤਾਰੀ ਦੇਣੀ ਤਾਂ ਫਿਰ ਸਾਰੇ ਦੇ ਦਿਓ, ਤੇ ਜੇ ਨਹੀਂ ਦੇਣੀ ਫੈਸਲਾ ਕਰੋ। ਸਾਨੂੰ ਤੋੜ ਕੇ ਉੱਥੇ ਤੁਸੀਂ ਬਹਾ ਛੱਡਿਆ ਵਿੱਚ ਜਾ ਕੇ ਬੱਸ 'ਚ, ਆਪ ਤੁਸੀਂ ਨਾ ਉੱਧਰ ਆਉਣੇ ਨਾ ਇੱਧਰ ਆਉਣੇ ਹੋ। ਜਾਂ ਤਾਂ ਫੈਸਲਾ ਕਰੋ। ਵੇਖੋ, ਆਪਾਂ ਇੱਕ ਗੱਲ ਪਹਿਲਾਂ ਕਹੀ ਆ, ਆਪਾਂ ਕਿਸੇ ਪੁਲਿਸ ਮੁਲਾਜ਼ਮ ਨੂੰ ਧੱਕਾ ਮੁੱਕੀ ਨਹੀਂ ਕਰਨਾ। ਇਹ ਆਪਣਾ ਫੈਸਲਾ, ਫੈਸਲਾ ਨਾ, ਇਹ ਫੈਸਲਾ ਬਾਂਹ ਖੜ੍ਹੀ ਕਰੋ। ਫੈਸਲਾ। ਫਿਰ ਦੂਜੀ ਗੱਲ, ਜੇ ਗ੍ਰਿਫਤਾਰੀ ਦੇਣੀ ਆ ਤੇ ਫਿਰ ਆਪਾਂ ਫੈਸਲਾ ਕਰੀਏ ਵੀ ਮੈਂ ਡੀਐਸਪੀ ਸਾਹਿਬ ਨੂੰ ਪਹਿਲਾਂ ਵੀ ਕਿਹਾ ਸੀ, ਮੰਗਾ ਲਓ ਹੋਰ ਫੋਰਸ, ਲੈ ਜਾਓ ਸਾਰਿਆਂ ਨੂੰ, ਸਾਨੂੰ ਕੋਈ ਡਰ ਨਹੀਂ, ਸਾਡੀਆਂ ਬਾਹਾਂ ਦੋਵੇਂ ਹੱਥ ਖਾਲੀ ਆ। ਜਾਂ ਤਾਂ ਇਹ ਫੈਸਲਾ ਕਰੋ। ਇਹ ਹੁਣ ਤੁਸੀਂ ਦੱਸਣਾ ਵੀ ਇੱਥੇ ਬਹਿਣਾ ਕਿ ਤੁਸੀਂ ਗ੍ਰਿਫਤਾਰੀ ਦੇਣੀ ਹੈ। ਦੱਸੋ।
ਸਵਾਲ ਜਵਾਬ ਤਾਂ ਪ੍ਰਧਾਨ ਸਾਹਿਬ ਕੀਤੇ ਜਾ ਸਕਦੇ ਨੇ, ਅੱਧਾ ਘੰਟਾ ਰਹਿ ਗਿਆ, ਬਿਨਾਂ ਗੱਲ ਤੋਂ ਧੱਕਾ ਕੀਤਾ ਜਾ ਰਿਹਾ ਸਾਨੂੰ।
ਜੇ ਬੈਠਣਾ, ਗੱਲ ਸੁਣੋ ਮੇਰੀ, ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ। ਇਹ ਨਹੀਂ ਹੈਗਾ, ਇਹ ਨਹੀਂ ਹੈਗਾ ਵੀ ਤੁਸੀਂ ਇਸ ਲਾਈਨ 'ਚ ਬੈਠੇ ਹੋ, ਇਹ ਪਰਲਾ ਉਧਰੋਂ ਖਿਲਾ ਦਿੰਦੇ, ਇੱਥੋਂ ਵੀ ਖਿਲਾ ਦਿੰਦੇ। ਜੇ ਬੈਠਣਾ ਫਿਰ ਸਾਰਿਆਂ 'ਚ ਬੈਠੋ, ਫਿਰ ਗ੍ਰਿਫਤਾਰ ਕਰਦੇ ਆ, ਪਰ ਚੱਲਾਂਗੇ ਜਿੱਥੇ ਲੈ ਕੇ ਚੱਲਾਂਗੇ, ਠੀਕ ਆ? ਬੈਠੋ ਸਾਰੇ।
ਸਤਿ ਸ੍ਰੀ ਅਕਾਲ। ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਗੱਲ ਤਾਂ ਘੰਟਾ ਤਾਂ ਲੰਘ ਗਿਆ, ਕੋਈ ਘੰਟਾ ਕੁ ਦੋ ਰਹਿ ਗਏ।
ਵਾਕਈ ਨਹੀਂ ਯਾਰ, ਸੀਲਾ ਸਾਹਿਬ।
ਮੁੱਖ ਮੰਤਰੀ ਨੂੰ ਜਵਾਬ ਦੇਣਗੇ ਇੱਥੇ ਦੇ ਵਿੱਚ ਮੇਰੇ ਕੋਲ ਚਮਚੇ ਹੋਣਗੇ ਜਿਹੜੇ ਅਫਸਰ ਸਾਹਿਬ ਅੱਜ ਸਤਿਕਾਰ ਕਰਦੇ ਜੋ ਸ਼ਾਂਤਮਈ ਆ।
ਨਹੀਂ ਚਲੇਗੀ, ਨਹੀਂ ਚਲੇਗੀ।